ਵਾਹਿਗੁਰੂ, ਇਹ ਸਰੀਰ ਨੂੰ ਸਮਝਣਾ ਪਏਗਾ। ਤਰੰਗਾਂ ਚੱਲ ਰਹੀਆਂ ਹਨ, ਜਿਵੇਂ ਸਮੁੰਦਰ 'ਚ ਲਹਿਰਾਂ ਚੱਲ ਰਹੀਆਂ ਹਨ। ਇਹ ਸਰੀਰ ਵੀ ਸਮੁੰਦਰ ਵਾਂਗੂ ਹੈ, ਇੱਕ ਸਮੁੰਦਰ ਸਾਗਰ ਹੈ। ਜੋ ਸੰਸਾਰ ਹੈ, ਇਹ ਵੀ ਸਾਗਰ ਹੈ। ਤੂੰ ਗਿੰਨੀ ਬੁੱਕ 'ਚ ਨਾਂ ਲਿਖਾਉਣਾ ਚਾਹੁੰਦਾ ਹੈ, ਹਮੇਸ਼ਾ ਸੌ ਬਟਾ ਸੌ ਹੀ ਸੋਚਦਾ, ਸੌ ਨੰਬਰ ਆਉਣ, ਵਨ ਨੰਬਰ ਬਣਾ। ਨਹੀਂ। ਸੋ ਕੁਦਰਤ ਨੇ ਜੇ ਕੋਈ ਬੀਜ ਬੀਜਿਆ ਹੈ, ਤਿੰਨ ਮਹੀਨੇ ਸੌ ਦਿਨ ਇੰਤਜ਼ਾਰ ਕਰਨਾ ਪੈਣਾ ਹੈ। ਬੀਜ ਪੁੱਟ ਪੁੱਟ ਵੇਖੇ, ਉੱਗਿਆ ਨਹੀਂ। ਨਹੀਂ, ਅੱਜ ਤਾਂ ਦੂਜੇ ਹਵਾ 'ਚ ਆਉਣ ਵਾਲੇ ਨਕਲੀ ਬੀਜ ਆ ਗਏ, ਦੁਬਾਰਾ ਵੀ ਨਹੀਂ ਬੀਜੇ ਜਾਂਦੇ। ਨਸਲਾਂ ਖਤਮ ਹੋ ਰਹੀਆਂ ਹਨ, ਬੀਜ ਖਤਮ ਹੋ ਰਹੇ ਹਨ। ਸੋ ਪਿੱਛੇ ਪਿੱਛੇ ਜਾਣਾ ਪਏਗਾ। ਮਾਇਆ ਦੀ ਦੌੜ ਲੱਗੀ। ਸੋ ਸਮਝਾਏ ਕੌਣ? ਕਹਿੰਦੇ ਬਾਰਿਸ਼ ਤਾਂ ਪੈ ਸਕਦੀ ਹੈ। ਬੀਰਬਲ ਜੀ ਕਹਿੰਦੇ, ਜਿਹੜਾ ਬਾਰਿਸ਼ ਦਾ ਪਾਣੀ ਪੀਵੇਗਾ, ਪੁਰਾਣੀ ਗੱਲ ਹੈ, ਉਹ ਪਾਗਲ ਹੋ ਜਾਏਗਾ। ਰਾਜੇ ਨਾਲ ਸਲਾਹ ਕੀਤੀ, ਫਿਰ ਹੁਣ ਪਾਣੀ ਵੀ ਜ਼ਰੂਰੀ ਹੈ, ਜੀਵ ਜੰਤ ਤੜਫ ਰਹੇ ਹਨ, ਬਾਰਿਸ਼ ਪੈਣੀ ਚਾਹੀਦੀ ਹੈ। ਕਹਿੰਦੇ ਆਪਾਂ ਨਾ ਪੀਆਂਗੇ। ਸੋ ਇਹ ਜੋ ਅੰਦਰ ਦੀ ਕੈਮਿਸਟਰੀ ਹੈ, ਇਹਨੂੰ ਵੱਡਾ ਕਰਨਾ ਪਏਗਾ। ਸੋ ਜੇ ਗਧੇ ਨੂੰ ਕੁਛ ਪੜ੍ਹਾਈਏ, ਕੂਕਰ ਨੂੰ ਵੇਦ ਸੁਣਾਈਏ, ਨਹੀਂ। ਸੋ ਅਸੀਂ ਗਧੇ ਹੀ ਹਾਂ। ਕਿੰਨੀ ਕੁ ਉਹ ਸਿੱਖਿਆ ਲੈ ਲੇਗਾ? ਨਹੀਂ। ਸੋ ਜਾਨਵਰ ਫਿਰ ਵੀ ਸਿਆਣੇ ਹਨ, ਉਹ ਆਪਣਾ ਫਰਜ਼ ਨਿਭਾ ਰਹੇ ਹਨ, ਮਾਲਕ ਦੇ ਵਫਾਦਾਰ ਹਨ। ਸੋ ਅਸੀਂ ਨੌਕਰੀ ਨੌਕਰੀ, ਅੱਛਾ, ਸੋ ਨੌਕਰੀ ਲਈ ਭੱਜਣ ਲੱਗ ਪਏ। ਨਹੀਂ, ਆਪਣੇ ਪੈਰਾਂ ਤੇ ਖੜਨਾ ਸੀ, ਆਪਣਾ ਕਾਰੋਬਾਰ ਚਲਾਉਣਾ ਸੀ। ਦੂਸਰਾ ਨਾ ਕਾਰ ਲਿਆਇਆ, ਕਾਰ ਕਿੰਨੇ ਦੀ? ਅੱਸੀ ਲੱਖ ਦੀ। ਲੋਕਾਂ ਨੂੰ ਵਿਖਾਣ ਆਇਆ, ਦੇਖੋ ਤਾਇਆ, ਤੇਰੇ ਤੋਂ ਮੈਂ ਵੱਡੀ ਆਇਆ, ਲੱਡੂ ਖਾਓ ਜੀ। ਸੋ ਵੀ ਲੱਡੂ ਖਾ ਰਿਹਾ, ਨਾਲੇ ਕਹਿੰਦਾ ਕੋਈ ਨਹੀਂ ਪੁੱਤ, ਤੇਰੇ ਤੋਂ ਮੈਂ ਵੱਡੀ ਲਿਆਉਂਗਾ। ਆਪਣੀ ਕੋਠੀ ਦਾ ਮੂਰਤ ਕੀਤਾ, ਠੀਕ ਹੈ ਜੀ। ਇਹ ਹਵਾ ਸ਼ੁੱਧ ਬਾਹਰੋਂ ਆ ਰਹੀ ਹੈ, ਇਹ ਜੰਤਰ ਲੱਗੇ ਹਨ, ਏਸੀ ਲੱਗੇ ਹਨ। ਨਹੀਂ, ਜੇ ਤੇਰੀ ਮਾਨਸਿਕਤਾ ਠੀਕ ਨਹੀਂ, ਅੰਦਰ ਠੀਕ ਨਹੀਂ ਨਾ, ਨਹੀਂ, ਤੈਨੂੰ ਏਸੀ ਨੇ ਵੀ ਨੀਂਦ ਨਹੀਂ ਆਉਣ ਦੇਣੀ। ਅਸੀਂ ਬਾਹਰ ਨੂੰ ਵੱਡਾ ਕਰ ਲਿਆ, ਬਾਹਰ ਸਭ ਕੁਝ ਹੋ ਗਿਆ ਅੱਜ, ਅੰਦਰ ਅੰਦਰ ਛੋਟਾ ਹੋ ਗਿਆ। ਪਹਿਲੋਂ ਅੱਜ ਤੋਂ ਵੀਹ ਪੱਚੀ ਸਾਲ ਸਾਡੇ ਜੋ ਬਜ਼ੁਰਗ ਸੀ, ਸਾਰੇ ਉਹਨਾਂ 'ਚ ਕਲਾ ਸੀ। ਠੀਕ ਹੈ, ਇਹ ਸੰਸਕਾਰ ਸਮਾਜ ਤੋਂ, ਸਾਡੇ ਬਜ਼ੁਰਗਾਂ ਤੋਂ ਜੋ ਮਾਤਾ ਪਿਤਾ ਨੂੰ ਖਿੱਚ ਹੈ, ਹੋਰ ਦੂਸਰੇ ਨੂੰ ਕੀ ਖਿੱਚ ਹੈ, ਕੀ ਤਕਲੀਫ ਹੈ, ਕੀ ਦੁੱਖ ਦਰਦ ਹੈ। ਜੋ ਉਹਨਾਂ ਨੇ ਸਾਡੀ ਵੀ ਕਾਮਯਾਬੀ ਤਾਂ ਹੈ ਮਾਤਾ ਪਿਤਾ ਦੀ, ਜੇ ਬੱਚੇ ਪੈਰਾਂ ਤੇ ਖੜੇ ਹਨ। ਇਹ ਪਨੀਰੀ ਨੂੰ ਸਾਂਭਣਾ ਪਏਗਾ। ਨਿੱਕੇ ਰੁੱਖ, ਨਿੱਕੀਆਂ ਟਾਹਣੀਆਂ ਮੁੜ ਸਕਦੀਆਂ ਹਨ, ਵੱਡੇ ਹੋ ਕੇ ਨਹੀਂ। ਹੁਣ ਸਾਨੂੰ ਪੜ੍ਹਾਓ ਜੀ। ਇਹ ਦੂਜਾ ਸਾਨੂੰ ਇਹ ਲੜੀਵਾਰ ਪਾਠ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ ਦਿਓ, ਨਹੀਂ। ਉਹ ਬੁੱਢੇ ਤੋਤੇ ਹੋ ਗਏ, ਅੰਦਰੋਂ ਸਪਸ਼ਟ ਵੀ ਨਹੀਂ ਬੋਲਿਆ ਜਾਂਦਾ। ਸੋ ਬਾਹਰੋਂ ਘਰ ਨੂੰ ਆਉਣਾ ਹੈ, ਕੁਦਰਤ ਨੂੰ ਸਮਝਣਾ ਹੈ। ਕੁਦਰਤ ਨਾਲ ਜਿੰਨਾ ਮਰਜ਼ੀ ਛੇੜਛਾੜ ਕਰ ਲੈ, ਖਿਲਵਾੜ ਕਰ ਲੈ, ਉਹਨੇ ਆਪਣਾ ਕੰਟਰੋਲ ਕਰਨਾ ਹੈ। ਸੋ ਪਹਿਲੋਂ ਜਿੱਥੇ ਬਰਫ਼ ਪੈਂਦੀ ਸੀ, ਉਹ ਕੋਈ ਰਲ ਕੇ ਵੱਡਾ ਜਾਨਵਰ ਮਾਰ ਕੇ ਖਾਂਦੇ ਸੀ। ਹੌਲੀ ਹੌਲੀ ਖਾਂਦੇ ਰਹੇ, ਜਦੋਂ ਵੰਡਣ ਵਾਲੀ ਥੋੜਾ ਰਹਿ ਗਿਆ, ਲੜਾਈ ਹੋ ਗਈ, ਝਗੜਾ ਹੋ ਗਿਆ। ਅੱਛਾ, ਫਿਰ ਬਾਹਰੋਂ ਲੁੱਟ ਕੇ ਲਿਆਉਣ ਲੱਗ ਪਏ ਦੂਸਰੇ ਨੂੰ। ਹੌਲੀ ਹੌਲੀ ਸਾਡੇ ਅੰਦਰ ਹੈ ਝਗੜਾ, ਇਹ ਪੀੜ੍ਹੀ ਦਰ ਪੀੜ੍ਹੀ ਆ ਰਿਹਾ ਹੈ। ਠੀਕ ਹੈ, ਪਹਿਲਾਂ ਮਜਬੂਰਨ ਅਸੀਂ ਜੰਗਲਾਂ 'ਚ ਸੀ, ਨਾ ਘਰ ਸੀ। ਪਹਿਲਾ ਵਿਗਿਆਨੀ ਹੋਏਗਾ ਜਿਹਨੇ ਇਹ ਝੋਪੜੀ ਬਣਾਈ ਹੋਏਗੀ। ਅੱਜ ਵੱਡੇ ਵੱਡੀਆਂ ਮੰਜ਼ਲਾਂ ਉਸਾਰੀਆਂ ਹੋਈਆਂ ਹਨ। ਬਾਹਰ ਬਹੁਤ ਤਰੱਕੀ ਕਰ ਲਈ, ਸਾਇੰਸ ਵਿਗਿਆਨ ਨੇ ਬਹੁਤ ਕੁਛ ਸਾਨੂੰ ਦਿੱਤਾ। ਠੀਕ ਹੈ, ਉਹਦੇ ਬਿਨਾਂ ਲੰਗੜੇ ਹਾਂ ਅਸੀਂ, ਅੰਦਰ ਵੱਡਾ ਕਰਨਾ ਸੀ। ਇਹ ਵਿਕਾਸ, ਇਹ ਗਿਆਨ ਦੀ ਆਂਧੀ ਬਿਨ ਪਾਣੀ ਤੋਂ ਹੀ ਡੁੱਬਣ ਲੱਗ ਪਏ। ਇਹ ਜਾਪਾਨ ਆਖਰ ਧਰਤੀ ਦਾ ਸਿਰਾ ਹੈ। ਸੋ ਕੁਦਰਤ ਨੇ ਜਦੋਂ ਆਪਣੀ ਇਹ ਸਰੀਰ ਦਾ, ਇਹ ਧਰਤੀ ਦਾ ਬੈਲੈਂਸ ਕੀਤਾ, ਉੱਥੇ ਤੇ ਹਲਚਲ ਮਚ ਗਈ, ਭੁਚਾਲ ਆ ਗਿਆ ਜੀ। ਠੀਕ ਹੈ, ਕੁਦਰਤ ਆਪਣਾ ਬੈਲੈਂਸ ਕਰੇਗੀ, ਬਰਾਬਰ ਚੱਲਣਾ ਹੈ ਉਹਨੇ। ਸੋ ਇਹ ਪਿੱਛੇ ਜੋ ਹੈ ਨਾ, ਪਿੱਛੇ ਤੱਕ ਜਾਣਾ ਚਾਹੇ ਪਏਗਾ, ਜੜ ਤੱਕ, ਤਤਸਾਰ ਤੱਕ। ਸੋ ਇਹ ਜੀਨ 'ਚ ਸਾਡੇ ਖੂਨ 'ਚ ਮਾਇਆ ਆ ਗਈ। ਜੋ ਤੂੰ ਸੋਚ ਰਿਹਾ ਹੈ ਉਹੀ ਦੂਸਰਾ ਸੋਚੇਗਾ। ਕਹਿੰਦੇ ਮਿੱਠਾ ਪਿਆਰਾ ਹੋ ਕੇ ਠੱਗੀ ਲਾ ਲਈ, ਠੀਕ ਹੈ, ਤੂੰ ਵਿਸ਼ਵਾਸ ਕਿਉਂ ਕੀਤਾ? ਇਹ ਅੰਦਰੋਂ ਕੈਮਿਸਟਰੀ ਨੂੰ ਵਧਾਉਣਾ ਪਏਗਾ। ਇੱਕ ਪਹੁੰਚੀ ਹੋਈ ਹਸਤੀ, ਜਿਵੇਂ ਕਹਿੰਦੇ ਥੋੜ੍ਹੇ ਜਿਹਾ ਗਿਆਨ ਹੋ ਜੇ, ਥੋੜ੍ਹਾ ਜਿਹਾ ਛੋਟਾ ਵਪਾਰੀ ਵੱਡਾ ਵਪਾਰੀ ਬਣ ਜਾਂਦਾ। ਅੰਦਰੋਂ ਕਹਿੰਦਾ ਮੈਂ ਵੱਡਾ ਹਾਂ, ਮੈਂ ਡੇਢ ਲੱਖ ਕਮਾ ਲਿਆ ਜੀ, ਇੱਕ ਗੀਤ ਦਿੱਤਾ ਗੀਤ ਵਾਲੇ ਨੂੰ, ਉਹਨੇ ਤਾਂ ਮੈਨੂੰ ਡੇਢ ਲੱਖ ਰੁਪਇਆ ਦੇਤਾ, ਬਹੁਤ ਚੱਲਿਆ, ਉਹਨੇ ਕਰੋੜਾਂ ਰੁਪਏ ਕਮਾਏ। ਠੀਕ ਹੈ, ਇਹ ਹਲਦੀ ਦੀ ਗੰਢੀ ਲੈ ਕੇ ਵਪਾਰੀ ਨਹੀਂ ਤੂੰ ਬਣਨਾ, ਸਮੇਂ ਨਾਲ ਚੱਲਣਾ ਪਏਗਾ। ਸਮਾਂ ਕਹਿੰਦਾ ਮੈਂ ਕਿਸੇ ਗੁਰੂ ਪੀਰ ਭਗਤ ਨੂੰ ਕਿਸੇ ਨੂੰ ਨਹੀਂ ਮੈਂ ਸਮਝਦਾ, ਬਖਸ਼ਦਾ। ਨਾਮ ਧਿਆਏ ਮਹਾ ਸੁਖ ਪਾਇਆ, ਹਰ ਗੁਣ ਗਾਏ ਮੇਰਾ ਮਨ ਸੀਤਲਾਇਆ। ਠੰਡਾ ਠਾਰ ਹੋ ਜਾਏਗਾ, ਆਨੰਦ ਆ ਜਾਏਗਾ, ਵਿਗਾਸ ਆ ਜਾਏਗਾ, ਜੇ ਤੂੰ ਆਪਣੇ ਆਪ ਨੂੰ ਸਮਝ ਲਏਗਾ। ਇਉਂ ਕਹੈ ਨਾਨਕ ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਣ। ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ। ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ, ਇਹ ਜਦੋਂ ਪਤਾ ਲੱਗ ਗਿਆ ਸੋ ਫਿਰ ਅਸੀਂ ਜੀਵਨ ਬਾਜੀ ਜਿੱਤ ਸਕਦੇ ਹਾਂ। ਜੀਵਨ ਜਾਚ ਸਿੱਖਣੀ ਪਏਗੀ। ਜ਼ਿੰਦਗੀ ਜੀਣਾ ਹੋਰ ਗੱਲ ਹੈ, ਗਰੀਬੀ 'ਚ ਜਨਮ ਲੈਣਾ ਹੋਰ ਗੱਲ ਹੈ, ਗਰੀਬੀ 'ਚ ਮਰਨਾ ਉਹ ਸਾਡੀ ਗਲਤੀ ਹੈ। ਗਰੀਬ ਉਹ ਹੈ ਜਿਹਦੀ ਸੋਚ ਗਰੀਬ ਹੈ। ਇਹ ਜੋ ਬੂਟਾ ਲਾਇਆ ਹੈ ਤੂੰ ਤਿੰਨ ਮਹੀਨੇ ਬਾਅਦ ਫਲ ਆਉਣਾ ਹੈ, ਤੂੰ ਪੁੱਟ ਪੁੱਟ ਦੇਖ ਰਿਹਾ ਹੈ। ਸਮੇਂ ਨਾਲ ਚੱਲਣਾ ਪਏਗਾ। ਸਮਾਂ ਕਹਿੰਦਾ ਮੈਂ ਕਿਸੇ ਨੂੰ ਬਖਸ਼ਦਾ ਨਹੀਂ, ਬਹੁਤ ਵੱਡੀ ਤਾਕਤ ਹੈ। ਸੋ ਮਨ 'ਚ ਹਨ ਸਾਰੇ ਖਜ਼ਾਨੇ, ਪਿੱਛੇ ਪਿੱਛੇ ਸਾਨੂੰ ਇਹ ਰਵਾਂਦਿਆਂ ਨੂੰ ਰਵਾਣ ਵਾਲੇ ਹਨ। ਜਿਨ੍ਹਾਂ ਸਰਕਾਰ ਚਲਾਣੀ ਹੁੰਦੀ ਹੈ ਨਾ, ਉਹਨਾਂ ਨੂੰ ਸਭ ਪਤਾ ਹੈ। ਤੇ ਜਹਾਜ਼ ਨਾਲ ਉੱਪਰੋਂ ਪੈਸੇ ਸੁੱਟ ਦੇਣ, ਫਿਰ ਉਹਨਾਂ ਸੱਤਰ ਅੱਸੀ ਪਰਸੈਂਟ ਵਾਪਸ ਲੈ ਜਾਣੇ ਹਨ। ਜੋ ਅੱਖਾਂ ਨਾਲ ਵੇਖ ਰਿਹਾ ਇਹ ਘਟੰਤ ਹੈ, ਇਹ ਨਾਸ ਹੋਣ ਵਾਲੀਆਂ ਚੀਜ਼ਾਂ ਹਨ ਜੋ ਅੱਖਾਂ ਨਾਲ ਸਾਡੇ ਤਾਂ ਹੀ ਭੁਲੇਖਾ ਖਾ ਜਾਂਦੀਆਂ ਹਨ। ਠੀਕ ਹੈ, ਕਹਿੰਦੇ ਸੱਤਰ ਪਰਸੈਂਟ ਅੱਖਾਂ ਨਾਲ ਵੇਖਿਆ ਵਿਸ਼ਵਾਸ ਆਉਂਦਾ ਹੈ। ਇਹ ਭਾਈ ਸਾਹਿਬ ਜੀ ਘਟੰਤ ਹੈ ਜੋ ਅੱਖਾਂ ਨਾਲ ਦੇਖ ਰਿਹਾ। ਤੇਰਾ ਸਰੀਰ ਕਿੱਥੇ ਗਈ, ਤੇਰੀ ਬਚਪਨ ਮਰ ਗਿਆ ਨਾ, ਜਵਾਨੀ ਮਰ ਗਈ, ਬੁਢਾਪਾ ਆ ਗਿਆ, ਕਿੱਥੇ ਗਿਆ ਤੇਰਾ? ਤੇਰਾ ਨਾਮ ਬਦਲ ਜਾਣਾ ਹੈ। ਸੋ ਘਰੋਂ ਆਇਆ, ਬੱਸ ਵਾਲਾ ਕਹਿੰਦਾ, ਘਰੋਂ ਨਿਕਲਿਆ, ਕਹਿੰਦਾ ਸਵਾਰੀ ਆ ਗਈ। ਬਾਜ਼ਾਰ 'ਚ ਗਿਆ, ਸੌਦੇ ਵਾਲੀ ਦੁਕਾਨ ਤੇ, ਕਹਿੰਦਾ ਥੋੜ੍ਹਾ ਸੌਦਾ ਲੈ ਲਈਏ। ਉਹ ਕਹਿੰਦਾ ਗਾਹਕ ਆ ਗਿਆ। ਡਾਕਟਰ ਕੋਲ ਕਹਿੰਦਾ ਦੋ ਚਾਰ ਗੋਲੀਆਂ ਲੈ ਲਈਏ। ਡਾਕਟਰ ਕਹਿੰਦਾ ਮਰੀਜ਼ ਆ ਗਿਆ। ਘਰ ਵਾਪਸ ਆਇਆ, ਪਤਨੀ ਆਂਦੀ ਮੇਰਾ ਪਤੀ ਆ ਗਿਆ, ਮਾਲਕ ਆ ਗਿਆ, ਖਸਮ ਆ ਗਿਆ। ਬੱਚੇ ਕਹਿੰਦੇ ਸਾਡਾ ਮਾਤਾ ਪਿਤਾ ਆ ਗਿਆ। ਤੇਰੇ ਇੰਨੇ ਨਾਂ, ਤੇਰਾ ਇਹ ਨਾਂ ਫਰਜ਼ੀ ਇੱਕ ਦਿਨ ਮਿਟ ਜਾਣਾ ਹੈ। ਜੇ ਮੌਤ ਦੀ ਗੱਲ ਕਰੀਏ ਨਾ, ਅਗਲਾ ਪਰਾਂ ਨੂੰ ਮੂੰਹ ਕਰ ਲੈਂਦਾ ਹੈ। ਠੀਕ ਹੈ, ਜਦੋਂ ਇਹ ਮਰਨ ਯਾਦ ਰਹੇਗਾ ਫਿਰ ਇਹ ਬੁੱਧੀ ਵੀ ਠੀਕ ਰਹੇਗੀ। ਮਨ ਚਿੱਤ ਬੁੱਧ ਹੰਕਾਰ, ਇਹਨਾਂ ਨੂੰ ਇਹ ਭੰਡਾਰਾ ਖੋਲ੍ਹਣਾ ਪਏਗਾ, ਅੰਦਰ ਹੀ ਹੈ। ਸੋ ਕੋਈ ਮਹਾਂਪੁਰਸ਼ ਪਹੁੰਚਿਆ ਹੋਇਆ, ਕੋਈ ਬੀਬੀ ਆਈ, ਕਹਿੰਦੇ ਦੱਸੋ ਜੀ ਮੇਰੇ ਔਲਾਦ ਨਹੀਂ ਹੁੰਦੀ। ਕਹਿੰਦੇ ਮੈਂ ਪੁੱਛ ਕੇ ਦੱਸਦਾ ਹਾਂ, ਆਪਣੇ ਮਾਲਕ ਤੋਂ ਪੁੱਛ ਕੇ ਦੱਸਦੇ ਹਾਂ। ਸੋ ਕਹਿੰਦਾ ਬੀਬੀ ਤੇਰੇ ਕਰਮਾਂ 'ਚ ਨਹੀਂ ਔਲਾਦ ਦਾ ਸੁੱਖ, ਨਹੀਂ ਪੈਦਾ ਹੋਣੀ। ਠੀਕ ਹੈ, ਕਈ ਰੁੱਖ ਵੀ ਹਨ, ਉਹਨਾਂ ਨੂੰ ਫਲ ਨਹੀਂ ਲੱਗਦਾ, ਇਹ ਵੀ ਨਰ ਮਾਦੇ ਵਰਗੇ ਹਨ ਰੁੱਖ ਵੀ। ਸੋ ਇੱਕ ਦੂਜੇ ਤੋਂ ਇਹ ਵੀ ਸਾਰਾ ਕੁਛ ਕਰਦੇ ਹਨ। ਇਹਨਾਂ ਦੇ ਵੀ ਦਾਦੇ ਨਾਨਕੇ ਸਹੁਰੇ ਪੇਕੇ ਸਾਰਾ ਕੁਛ ਹੈ, ਹੈ ਤੇ ਸਾਰਾ ਕੁਛ ਹੀ ਇੱਕੋ ਹੀ ਸਾਰਿਆਂ ਦਾ ਮਾਲਕ ਹੈ, ਇੱਕੋ ਹੀ ਖਸਮ ਹੈ, ਅਸੀਂ ਇਸਤਰੀ ਆ। ਸੋ ਫੱਕਰ ਨੇ ਕਿਹਾ, ਇਹ ਮਹਾਂਪੁਰਸ਼ ਨੇ, ਕਹਿੰਦੇ ਨਹੀਂ ਔਲਾਦ ਲਿਖੀ। ਸੋ ਕੁਛ ਸਮਾਂ ਪਿਆ, ਉਹ ਬੀਬੀ ਆਪਣੇ ਵਿਸ਼ਵਾਸ ਦੀ ਪੱਕੀ ਸੀ। ਸੋ ਸੱਤ ਬੱਚੇ ਹੋਏ, ਪੱਚੀ ਤੀਹ ਸਾਲ ਪੁਰਾਣੀ ਗੱਲ ਹੈ। ਫਿਰ ਉਹ ਫੱਕਰ ਕੋਲ ਗਈ ਡੰਡਾ ਲੈ ਕੇ, ਕਹਿੰਦੀ ਆਹ ਦੇਖ, ਤੂੰ ਤੇ ਕਹਿੰਦਾ ਹੈ ਬੱਚੇ ਨਹੀਂ ਪੈਦਾ ਹੋਣੇ, ਆਹ ਦੇਖ ਸੱਤ, ਹੁਣ ਤੇਰੀ ਖੈਰ ਨਹੀਂ। ਉਹਨੇ ਫਿਰ ਆਪਣੇ ਮਾਲਕ ਕੋਲ ਗਿਆ, ਪਰਮੇਸ਼ਰ ਕੋਲ ਗਿਆ, ਕਹਿੰਦੇ ਇਹ ਕੀ ਗੱਲ? ਪਰਮੇਸ਼ਰ ਕਹਿੰਦਾ ਉਹ ਵੀ ਸੱਚਾ ਹੈ, ਬੀਬੀ ਵੀ ਸੱਚੀ ਹੈ, ਤੂੰ ਵੀ ਸੱਚਾ ਹੈ। ਸੋ ਸੋ ਭਗਤ ਕਹਿੰਦਾ ਮੇਰੀ ਤਸੱਲੀ ਨਹੀਂ ਹੋਈ, ਉਹ ਵੀ ਸੱਚਾ ਮੈਂ ਵੀ ਸੱਚਾ। ਕਹਿੰਦਾ ਜਾਂ ਤਸੱਲੀ ਹੋ ਜਾਏਗੀ, ਤੂੰ ਆਹ ਚਿਮਚਾ ਕੋ ਇੱਕ ਖੂਨ ਲੈ ਆ, ਪਿਆਲੀ 'ਚ ਖੂਨ ਲਿਆ। ਸੋ ਖੂਨ ਕੌਣ ਦੇ, ਇਹ ਤਾਂ ਕੰਮ ਮਾੜਾ। ਉਹ ਕਈਆਂ ਕੋਲ ਗਿਆ, ਖੂਨ ਦਿਓ ਜੀ ਖੂਨ। ਖੂਨ ਕਿਹੜਾ ਦੇ, ਇੱਕ ਰੱਬ ਦਾ ਪਿਆਰਾ ਮਿਲਿਆ। ਕਹਿੰਦਾ ਕੀ ਚਾਹੀਦਾ ਹੈ ਬਈ, ਬੜਾ ਉਦਾਸ ਜਿਹਾ, ਤੇਰੇ ਚਿਹਰੇ ਤੇ ਬਹੁਤ ਉਦਾਸੀ ਆ। ਕਹਿੰਦਾ ਆਹ ਗੱਲ ਹੈ, ਉਹਨੇ ਆਪਣੇ ਜੇਬ ਚੋਂ ਚਾਕੂ ਕੱਢ ਕੇ ਕਹਿੰਦਾ, ਲਿਆ ਕੌਲੀ, ਕੌਲੀ ਭਰਨੀ ਹੈ ਭਰ ਲੈ, ਪਰਮੇਸ਼ਰ ਲਈ ਜੋ ਚਾਹੀਦਾ ਚੱਕ। ਸੋ ਲੈ ਕੇ ਖੂਨ ਦੀ ਪਿਆਲੀ ਵਾਪਸ ਆਇਆ ਪਰਮੇਸ਼ਰ ਦੇ ਦਰ ਤੇ। ਪਰਮੇਸ਼ਰ ਕਹਿੰਦਾ, ਬਸ ਇੰਨੀ ਗੱਲ ਸੀ, ਖੂਨ ਤੇ ਤੇਰੇ 'ਚ ਵੀ ਹੈ ਸੀ ਨਾ। ਸੋ ਜਿਹੜੇ ਮੇਰੇ ਰੱਬ ਦੇ ਪਿਆਰੇ ਹਨ, ਉਹਨਾਂ ਦੇ ਖੂਨ 'ਚ ਹੈ, ਰਸਿਆ ਹੋਇਆ ਹੈ, ਉਹਨਾਂ ਦੇ ਜੀਨ 'ਚ ਹੈ ਭਗਤੀ। ਉਹ ਸਾਰਿਆਂ ਨੂੰ ਆਪਣੇ ਪੁੱਤਰ ਬੱਚੇ ਸਮਝਦੇ ਹਨ, ਭੈਣ ਭਰਾ ਸਮਝਦੇ ਹਨ, ਬਜ਼ੁਰਗ ਸਮਝਦੇ ਹਨ। ਖੂਨ 'ਚ ਤੇ ਤੇਰੇ 'ਚ ਵੀ ਹੈ ਸੀ, ਫਿਰ ਉਹਦੀ ਗੱਲ ਕਿਉਂ ਨਹੀਂ ਮੰਨੀ ਜਾਣੀ? ਸੋ ਤੂੰ ਪਖੰਡੀ ਹੈ, ਤੂੰ ਅਕਿਰਤ ਕੰਨ ਹੈ, ਤੂੰ ਕੁੱਕਰ ਵਰਗਾ ਹੈ, ਤੂੰ ਗਧੇ ਵਰਗਾ ਹੈ। ਕੀ ਇਹ ਵੇਦ ਦਾ ਪਾਠ ਸੁਣਾਈਏ, ਕੀ ਗੁਰਬਾਣੀ ਸੁਣਾਈਏ? ਸੋ ਕੁੱਕਰ ਇਹ ਪੂਛਲ ਸਿੱਧੀ ਨਹੀਂ ਹੋਣੀ। ਸੋ ਸਾਰੀਆਂ ਵੀਡੀਓ ਮੇਰੇ ਵਾਸਤੇ ਹਨ। ਮੈਂ ਸੁਧਰ ਗਿਆ, ਦੁਨੀਆ ਸੁਧਰ ਗਈ ਜੀ। ਅਸੀਂ ਪਸ਼ੂ ਹੀ ਹਾਂ, ਥੋੜ੍ਹੀ ਜਿਹੀ ਕੁਆਲਿਟੀ ਵਧੀਆ ਹੈ, ਦੋ ਲੱਤਾਂ ਵਾਲੇ, ਦੋ ਬਾਹਾਂ ਵਾਲੇ, ਬਿਨ ਪੂਛਲਾਂ ਤੋਂ, ਬਿਨ ਅਕਲ ਤੋਂ ਅਸੀਂ ਪੂ ਪਸ਼ੂ ਹਾਂ ਜੀ। ਵੇ ਬਾਵਰੇ ਕਿਰਤ ਕਰਨ ਬੜੀਆਂ ਸਾਨੂੰ ਫਿਟਕਾਂ ਪਾਈਆਂ ਮਹਾਰਾਜ ਨੇ। ਸੋ ਸਾਸੰਗ ਕਰਨੀ ਪਏਗੀ, ਸੋ ਆਪਣੇ ਆਪ ਦਾ ਨੂੰ ਦੋਸਤ ਬਣਾਉਣਾ ਪਏਗਾ। ਅੰਦਰੋਂ ਹੀ ਭੰਡਾਰੇ ਪੈਦਾ ਹੋਣਗੇ ਜੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ। ਗੁਰਬਾਣੀ ਪੜ੍ਹਨੀ ਪਏਗੀ, ਸਾਰੇ ਸੰਸਾਰ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਵਿਧਾਨ ਲਾਗੂ ਹੋਏਗਾ। ਸੋ ਵਿਦੇਸ਼ ਵਾਲੇ ਸਾਡੇ ਤੋਂ ਢਾਈ ਸਾਲ ਐਡਵਾਂਸ ਹਨ, ਢਾਈ ਸੌ ਸਾਲ। ਦਾਸ ਉਹਨਾਂ ਤੋਂ ਹੀ ਪੰਜਾਹ ਸਾਲ ਐਡਵਾਂਸ ਬੋਲ ਰਿਹਾ ਹੈ, ਕਰੋੜ ਦੇ ਨੇੜੇ ਖਰਚਾ ਕੀਤਾ ਹੈ। ਸੋ ਸਿੱਖਿਆ ਲੈਣੀ ਪਏਗੀ। ਕਹਿੰਦੇ ਮੈਂ ਹੰਕਾਰ ਨਹੀਂ ਕਰਦਾ, ਇਹਦਾ ਵੀ ਹੰਕਾਰ ਪਿੱਛੇ ਹੱਥ ਹੈ। ਠੀਕ ਹੈ, ਸੰਸਾਰੀ ਹਾਂ, ਜੋ ਸੱਚ ਹੈ ਸਾਰਾ ਲਿਖਿਆ ਹੋਇਆ ਹੈ। ਜਿੰਨਾ ਜ਼ਿੰਦਗੀ ਜਦੋਂ ਹੋਸ਼ ਸੰਭਾਲੀ ਇੱਕੀ ਬਾਈ ਸਾਲ ਤੋਂ ਸਾਰਾ ਲਿਖਤੀ ਹਿਸਾਬ ਹੈ। ਸੋ ਕੀ ਪ੍ਰਾਪਤ ਕਰਨਾ ਹੈ ਸਰੀਰ 'ਚ ਮਿਲੇਗਾ ਜੀ। ਸੋ ਇਹ ਗੁਰ ਗੁਰਮੁਖ ਬਣਨਾ ਪਏਗਾ, ਗੁਰਸਿੱਖ ਬਣਨਾ ਪਏਗਾ, ਗੁਰਮਤਿ ਧਾਰਨੀ ਪਏਗੀ, ਸਿੱਖਿਆ ਲੈਣੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ। ਜਿੱਧਰ ਜਾਏਗਾ ਤੇਰੀ ਜੈ ਜੈਕਾਰ ਹੋਏਗੀ, ਚੜ੍ਹਦੀ ਕਲਾ 'ਚ ਰਹੇਗਾ ਜੀ। ਸਮਾਂ ਕਹਿੰਦਾ ਮੈਂ ਭਗਤਾਂ ਨੂੰ, ਮਹਾਂਪੁਰਸ਼ਾਂ ਨੂੰ, ਗੁਰੂਆਂ ਕਿਸੇ ਨੂੰ ਨਹੀਂ ਸਮਝਦਾ। ਗੋਲੀ ਨੇ ਅੱਗੇ ਜਿਹਨੇ ਆਉਣਾ ਹੈ, ਗੋਲੀ ਨੇ ਆਰ ਪਾਰ ਹੋ ਜਾਣਾ ਹੈ। ਸੋ ਇਹ ਕੁਦਰਤ ਦਾ ਨਿਯਮ ਫੋਲੋ ਅਪ ਕਰਨਾ ਪਏਗਾ, ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ।
ਨਾਮ ਧਿਆਏ ਮਹਾ ਸੁਖ ਪਾਇਆ, ਹਰ ਗੁਣ ਗਾਏ ਮੇਰਾ ਮਨ ਸਿਤ ਲਾਇਆ। ਨਾਮ ਸਾ ਇੱਕ ਦਿਨ ਖਤਮ ਹੋ ਜਾਣਾ ਹੈ, ਇਹ ਝੂਠੇ ਨਾਂ ਹਨ। ਸੋ ਪਿੱਛੇ ਪਿੱਛੇ ਨਾਮ ਕੋਈ ਨਹੀਂ, ਜੋ ਬੋਲਤਾ ਉਹ ਝੂਠ ਹੈ, ਜੋ ਨਹੀਂ ਵੇਖਿਆ ਉਹ ਸੱਚ ਹੈ। ਜਦੋਂ ਜੋ ਵੇਖ ਰਿਹਾ ਉਹਦਾ ਅੰਤ ਹੈ, ਉਹ ਸੱਚਾ ਕਿੱਥੇ ਰਿਹਾ? ਸਭ ਚੱਲ ਚਲਾਈ ਦਾ ਮੇਲਾ ਹੈ, ਸਭ ਗੱਡਿਆ ਹੋਇਆ ਹੈ। ਸੋ ਗੱਡੇ ਦਾ ਨਾਮ ਹੈ ਗਾੜੀ। ਅਸੀਂ ਗੱਡੇ ਹੋਏ ਸੀ ਨਾ, ਬੀਜਿਆ ਸੀ ਬੀਜ, ਵੱਡੇ ਹੋ ਗਏ, ਇਹ ਰੁੱਖ ਵੀ ਬੀਜੇ ਹੋਏ ਹਨ, ਸਭ ਕੁਛ ਮਸ਼ੀਨਰੀ ਵੀ ਗੱਡੀ ਹੋਈ ਹੈ, ਚੱਲ ਰਹੀ ਹੈ। ਪਰਮੇਸ਼ਰ ਦੀ ਕੁਦਰਤ ਨੂੰ ਸਮਝਣਾ ਪਏਗਾ ਜੀ। ਦਾਸ ਤੋਂ ਬਹੁਤ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ, ਸੰਗਤ ਤੋਂ ਗੁਰੂ ਬਖਸ਼ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।